ਸ਼ਲੋਕ ਮਹਿਲਾ ਪਹਿਲਾ। ਸ਼ਰਮ ਧਰਮ ਦੋਇ ਨਾਨਕਾ, ਜੇ ਧਨ ਪੱਲੇ ਪਾਏ। ਸੋ ਧਨ ਮਿੱਤਰ ਨਾ ਕੰਢੀਐ, ਜਿਤ ਸਿਰ ਚੋਟਾਂ ਖਾਏ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸੈ, ਤੇ ਨਰ ਗੁਣੀ ਗਹੀਰ। ਮਹਿਲਾ ਪਹਿਲਾ। ਦੁਖੀ ਦੁਨੀ ਸਹੇੜੀਐ, ਜਾਏ ਤਾਂ ਲੱਗੈ ਦੁੱਖ। ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੀ ਭੁੱਖ। ਰੂਪੀ ਭੁੱਖ ਨਾ ਉਤਰੈ, ਜਾਂ ਦੇਖਾਂ ਤਾਂ ਭੁੱਖ। ਜੇਤੇ ਰਸ ਸਰੀਰ ਕੇ, ਤੇਤੇ ਲੱਗੈ ਦੁੱਖ। ਮਹਿਲਾ ਪਹਿਲਾ। ਅੰਧੀ ਕੰਮੀ ਅੰਧ ਮਨ, ਮਨ ਅੰਧੈ ਤਨ ਅੰਧ। ਚਿੱਕੜ ਲਾਇਐ ਕਿਆ ਥੀਐ, ਜਾਂ ਟੁੱਟੈ ਪੱਥਰ ਬੰਧ। ਬੰਧ ਟੁੱਟਾ ਬੇੜੀ ਨਹੀਂ, ਨਾ ਤੁਲਹਾ ਨਾ ਹਾਥ। ਨਾਨਕ ਸੱਚੇ ਨਾਮ ਵਿਣ, ਕੇਤੇ ਡੁੱਬੇ ਸਾਥ। ਮਹਿਲਾ ਪਹਿਲਾ। ਲੱਖ ਮਣ ਸੋਇਨਾ ਲੱਖ ਮਣ ਰੂਪਾ, ਲੱਖ ਸ਼ਾਹਾਂ ਸਿਰ ਸ਼ਾਹ। ਲੱਖ ਲਸ਼ਕਰ ਲੱਖ ਵਾਜੇ ਨੇਜ਼ੇ, ਲੱਖੀ ਘੋੜੀ ਪਾਤਸ਼ਾਹ। ਜਿੱਥੈ ਸਾਇਰ ਲੰਘਣਾ, ਅਗਨ ਪਾਣੀ ਅਸਗਾਹ। ਕੰਧੀ ਦਿਸ ਨਾ ਆਵਈ, ਤਾਹੀ ਪਵੈ ਕਹਾ। ਨਾਨਕ ਉਥੈ ਜਾਣੀਐ, ਸ਼ਾਹ ਕੇਈ ਪਾਤਸ਼ਾਹ। ਪੌੜੀ। ਇਕਨਾ ਗਲੀ ਜ਼ੰਜੀਰ ਬੰਦਰ ਬਾਣੀਐ, ਬੱਧੇ ਛੁੱਟੈ ਸੱਚ ਸੱਚ ਪਛਾਣੀਐ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਐ, ਹੁਕਮੀ ਹੋਏ ਨਿਬੇੜ ਗਿਆ ਜਾਣੀਐ। ਭੌਜਲ ਤਾਰਨ ਹਾਰ ਸ਼ਬਦ ਪਛਾਣੀਐ, ਚੋਰ ਜਾਰ ਜੁਆਰ ਪੀੜੇ ਖਾਣੀਐ। ਨਿੰਦਕ ਲਾ ਇਤਬਾਰ ਮਿਲੇ ਹੜਵਾਣੀਐ, ਗੁਰਮੁਖ ਸੱਚ ਸਮਾਏ ਸੋ ਦਰਗਾਹ ਜਾਣੀਐ। ਸ਼ਲੋਕ ਮਹਿਲਾ ਦੂਜਾ। ਨਾਉ ਫਕੀਰੈ ਪਾਤਸ਼ਾਹ, ਮੂਰਖ ਪੰਡਿਤ ਨਾਉ। ਅੰਧੇ ਕਾ ਨਾਉ ਪਾਰਖੂ, ਏਵੈ ਕਰੇ ਗੁਆਉ। ਇਲਤ ਕਾ ਨਾਉ ਚੌਧਰੀ, ਕੂੜੀ ਪੂਰੇ ਥਾਉ। ਨਾਨਕ ਗੁਰਮੁਖ ਜਾਣੀਐ, ਕਲ ਕਾ ਇਹ ਨਿਆਉ। ਮਹਲਾ ਪਹਿਲਾ। ਹਰਣਾ ਬਾਜ਼ਾਂ ਤੈ ਸਿਕਦਾਰਾਂ, ਇਨਾ ਪੜਿਆ ਨਾਉ। ਫਾਂਧੀ ਲੱਗੀ ਜਾਤ ਫਹਾਇਨ, ਅੱਗੇ ਨਾਹੀ ਥਾਉ। ਸੋ ਪੜਿਆ ਸੋ ਪੰਡਿਤ ਬੀਨਾ, ਜਿਨੀ ਕਮਾਣਾ ਨਾਉ। ਪਹਿਲੋਂ ਦੇ ਜੜ ਅੰਦਰ ਜੰਮੈ, ਤਾਂ ਉੱਪਰ ਹੋਵੈ ਛਾਉ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਚਾਕਰ ਨਹਿ ਦਾ ਪਾਇਨ ਖਾਓ, ਰਤ ਪਿੱਤ ਕੁੱਤਿਓ ਚਟ ਜਾਹੁ। ਜਿੱਥੈ ਜੀਆਂ ਹੋਸੀ ਸਾਰ, ਨੱਕੀ ਵੱਢੀ ਲਾ ਇਤਬਾਰ। ਪੌੜੀ। ਆਪ ਉਪਾਏ ਮੇਦਨੀ, ਆਪੇ ਕਰਦਾ ਸਾਰ। ਭੈ ਬਿਨ ਭਰਮ ਨਾ ਕਟੀਐ, ਨਾਮ ਨ ਲੱਗੈ ਪਿਆਰ। ਸਤਿਗੁਰ ਤੇ ਭਉ ਊਪਜੈ, ਪਾਈਐ ਮੋਖ ਦੁਆਰ। ਭੈ ਤੇ ਸਹਿਜ ਪਾਈਐ, ਮਿਲ ਜੋਤੀ ਜੋਤ ਅਪਾਰ। ਭੈ ਤੇ ਭੈਜਲ ਲੰਘੀਐ, ਗੁਰਮਤੀ ਵਿਚਾਰ। ਭੈ ਤੇ ਨਿਰਭਉ ਪਾਈਐ, ਜਿਸ ਦਾ ਅੰਤ ਨ ਪਾਰਾਵਾਰ। ਮਨਮੁਖ ਭੈ ਕੀ ਸਾਰ ਨਾ ਜਾਣਨੀ, ਤ੍ਰਿਸ਼ਨਾ ਜਲ ਤੇ ਕਰੈ ਪੁਕਾਰ। ਨਾਨਕ ਨਾਮੈ ਹੀ ਤੇ ਸੁਖ ਪਾਇਆ, ਗੁਰਮਤੀ ਉਰ ਧਾਰ। ਸ਼ਲੋਕ ਮਹਲਾ ਪਹਿਲਾ। ਰੂਪੈ ਕਾਮੈ ਦੋਸਤੀ, ਭੁਖੈ ਸਾਦੈ ਗੰਢ। ਲੱਭੈ ਮਾਲੈ ਘੁਲ ਮਿਲ ਮਿਚਲ, ਊਂਘੈ ਸੌੜ ਪਲੰਘ। ਭੌਂਕੈ ਕੋਪ ਖੁਆਰ ਹੋਏ, ਫੱਕੜ ਪਿੱਟੇ ਅੰਧ। ਚੁੱਪੈ ਚੰਗਾ ਨਾਨਕਾ, ਵਿਣ ਨਾਵੈ ਮੋਹ ਗੰਧ। ਮਹਲਾ ਪਹਿਲਾ। ਰਾਜ ਮਾਲ ਰੂਪ ਜਾਤ, ਜੋਬਨ ਪੰਜੇ ਠੱਗ। ਇਨੀ ਠੱਗੀ ਜਗ ਠੱਗਿਆ, ਕਿਨੈ ਨਾ ਰੱਖੀ ਲੱਜ। ਇਨਾ ਠੱਗਣ ਠੱਗ ਸੇ, ਜੇ ਗੁਰ ਕੀ ਪੈਰੀ ਪਾਹੇ। ਨਾਨਕ ਕਰਮਾਂ ਬਾਰੇ, ਹੋਰ ਕੇਤੇ ਮੁਠੇ ਜਾਹੇ। ਪੌੜੀ।
ਪੜਿਆ ਲੇਖੇਦਾਰ ਲੇਖਾ ਮੰਗੀਐ, ਵਿਣ ਨਾਵੈ ਕੂੜਿਆਰ ਔਖਾ ਤੰਗੀਐ। ਔਖੁਟ ਰੁੱਧੇ ਰਾਹ ਗਲੀਆਂ ਰੋਕੀਆਂ, ਸੱਚਾ ਵੇ ਪਰਵਾਹ ਸ਼ਬਦ ਸੰਤੋਖੀਆਂ। ਗਹਿਰ ਗੰਭੀਰ ਅਥਾਹ ਹਾਥ ਨਾ ਲੱਭਈ, ਮੋਹੇ ਮੋਹ ਚੋਟਾਂ ਖਾ ਵਿਣ ਗੁਰ ਕੋਇ ਨਾ ਛੁੱਟਸੀ। ਪਤ ਸੇਤੀ ਘਰ ਜਾ ਨਾਮ ਵਖਾਣੀਐ, ਹੁਕਮੀ ਸਾਹ ਗਿਰਹਾ ਦੇਂਦਾ ਜਾਣੀਐ। ਸ਼ਲੋਕ ਮਹਲਾ ਪਹਿਲਾ। ਪੌਣੇ ਪਾਣੀ ਅਗਨੀ ਜੀਉ, ਤਿਨ ਕਿਆ ਖੁਸ਼ੀਆਂ ਕਿਆ ਪੀੜ। ਧਰਤੀ ਪਾਤਾਲੀ ਆਕਾਸ਼ੀ, ਇਕ ਦਰ ਰਹਿਨ ਵਜ਼ੀਰ। ਇਕ ਨਾ ਵੱਡੀ ਆਰਜਾ, ਇਕ ਮਰ ਹੋਏ ਜ਼ਹੀਰ। ਇਕ ਦੇ ਖਾਹੈ ਨਿਖੁਟੈ ਨਾਹੀ, ਇਕ ਸਦਾ ਫਿਰੈ ਫਕੀਰ। ਹੁਕਮੀ ਸਾਜੇ ਹੁਕਮੀ ਢਾਹੇ, ਏਕ ਚਸੇ ਮੈਂ ਲੱਖ। ਸਭ ਕੋ ਨਥੈ ਨਥਿਆ, ਬਖਸ਼ੇ ਤੋੜੇ ਨੱਥ। ਵਰਨਾ ਚਿਹਨਾ ਬਾਰਾ, ਲੇਖੇ ਬਾਜ ਅਲਖ। ਕਿਉ ਕਥੀਐ ਕਿਉ ਆਖੀਐ, ਜਾਪੈ ਸੱਚੋ ਸੱਚ। ਕਰਣਾ ਕਥਨਾ ਕਾਰ ਸਭ, ਨਾਨਕ ਆਪ ਅਕਥ। ਅਕਥ ਕੀ ਕਥਾ ਸੁਣੇ, ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ। ਮਹਲਾ ਪਹਿਲਾ। ਅਜਰ ਜਰੈ ਤਾਂ ਨੌ ਕੁਲ ਬੰਧ, ਪੂਜੈ ਪ੍ਰਾਣ ਹੋਵੈ ਥਿਰ ਕੰਧ। ਕਹਾਂ ਤੇ ਆਇਆ ਕਹਾਂ ਇਹ ਜਾਣ, ਜੀਵਤ ਮਰਤ ਰਹਿ ਪਰਵਾਣ। ਹੁਕਮੈ ਬੂਝੈ ਤਤ ਪਛਾਣੈ, ਏ ਪ੍ਰਸਾਦ Guru ਤੇ ਜਾਣੈ। ਹੁੰਦਾ ਫੜੀਅਗ ਨਾਨਕ ਜਾਣ, ਨਾ ਹਉ ਨਾ ਮੈਂ ਜੂਨੀ ਪਾਣ। ਪੌੜੀ। ਪੜੀਐ ਨਾਮ ਸਾਲਾ, ਹੋਰ ਬੁੱਧੀ ਮਿਥਿਆ। ਬਿਨ ਸੱਚੇ ਵਾਪਾਰ ਜਨਮ ਬ੍ਰਿਥਿਆ। ਅੰਤ ਨ ਪਾਰਾਵਾਰ ਨਾ ਕਿਨਹੀ ਪਾਇਆ। ਸਭ ਜਗ ਗਰਭ ਗੁਬਾਰ, ਤਿਨ ਸੱਚ ਨਾ ਭਾਇਆ। ਚੱਲੇ ਨਾਮ ਵਿਸਾਰ ਪਾਵਣ ਤਤਿਆ। ਬਲਦੀ ਅੰਦਰ ਤੇਲ ਦੁਬਿਧਾ ਘੱਤਿਆ। ਆਇਆ ਉੱਠੀ ਖੇਲ ਫਿਰੈ ਉਵਤਿਆ। ਨਾਨਕ ਸੱਚੈ ਮੇਲ ਸੱਚੈ ਰਤਿਆ। ਸ਼ਲੋਕ ਮਹਿਲਾ ਪਹਿਲਾ। ਪਹਿਲਾ ਮਾਸੋਂ ਨਿੰਮਿਆ ਮਾਸੈ ਅੰਦਰ ਵਾਸ। ਜੀਉ ਪਾਏ ਮਾਸ ਮੋਹ ਮਿਲਿਆ, ਹੱਡ ਚਮ ਤਨ ਮਾਸ। ਮਾਸੋਂ ਬਾਹਰ ਕੱਢਿਆ ਮੰਮਾ ਮਾਸ ਗਿਰਾਸ। ਮੋਹ ਮਾਸੈ ਕਾ ਜੀਭ ਮਾਸੈ ਕੀ, ਮਾਸੈ ਅੰਦਰ ਸਾਸ। ਵੱਡਾ ਹੋਆ ਵਿਆਹਿਆ ਘਰ ਲੈ ਆਇਆ ਮਾਸ। ਮਾਸੋਂ ਹੀ ਮਾਸ ਊਪਜੈ ਮਾਸੋਂ ਸਭੋ ਸਾਕ। ਸਤਿਗੁਰ ਮਿਲਿਐ ਹੁਕਮ ਬੁਝੀਐ ਤਾਂ ਕੋ ਆਵੈ ਰਾਸ। ਆਪ ਛੁੱਟੇ ਨਾ ਛੂਟੀਐ ਨਾਨਕ ਬਚਨ ਬਿਨਾਸ। ਮਹਿਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੇ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਮਾਸ ਛੋੜ ਬੈਸ ਨਕ ਪਕੜੈ, ਸਾਤੀ ਮਾਨਸ ਖਾਣੇ। ਥੜ ਕਰ ਲੋਕਾਂ ਨੂੰ ਦਿਖਲਾਵੈ, ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ ਸਿਉ ਕਿਆ ਕਹੀਐ, ਕਹੈ ਨ ਕਹਿਆ ਬੂਝੈ। ਅੰਧਾ ਸੋਏ ਜੇ ਅੰਧ ਕਮਾਵੈ, ਤਿਸ ਹਿਰਦੈ ਸੇ ਲੋਚਨ ਨਾਹੀ। ਮਾਤ ਪਿਤਾ ਕੀ ਰਕਤ ਨਿਪੰਨੇ, ਮੱਛੀ ਮਾਸ ਨਾ ਖਾਹੀ। ਇਸਤਰੀ ਪੁਰਖੈ ਜਾਂ ਨਿਸ ਮੇਲਾ, ਉਥੈ ਮੰਦ ਕਮਾਹੀ। ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀ ਜੰਤ ਸਭ ਮਾਸੋਂ ਹੋਏ, ਜੀ ਲਿਆ ਵਾਸੇਰਾ। ਅਪਖ ਭਖੈ ਪਖ ਤਜ ਛੋਡੈ, ਅੰਧ Guru ਜਿਨ ਕੇਰਾ। ਮਾਸੋਂ ਨਿੰਮੇ ਮਾਸੋਂ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਮਾਸ ਪੁਰਾਣੀ ਮਾਸ ਕਤੇਬੀ, ਚਹੁ ਜੁਗ ਮਾਸ ਕਮਾਣਾ। ਜੱਜ ਕਾਜ ਵਿਆਹ ਸੁਹਾਵੈ, ਉਥੈ ਮਾਸ ਸਮਾਣਾ। ਇਸਤਰੀ ਪੁਰਖ ਨਿਪਜੈ ਮਾਸੋਂ, ਪਾਤਸ਼ਾਹ ਸੁਲਤਾਨਾ। ਜੇ ਓਏ ਦਿਸੈ ਨਰਕ ਜਾਂਦੇ, ਤਾਂ ਉਨਕਾ ਦਾਨ ਨਾ ਲੈਣਾ। ਦਿੰਦਾ ਨਰਕ ਸੁਰਗ ਲੈਂਦੇ, ਦੇਖੋ ਇਹ ਧਿੰਗਾਣਾ।
ਆਪ ਨ ਬੂਝੈ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣੈ ਹੀ ਨਾਹੀ, ਕਿੱਥੋਂ ਮਾਸੋ panna. ਤੋਹਿਓ ਅੰਨ ਕਮਾਦ ਕਪਾਹਾਂ, ਤੋਹਿਓ ਤ੍ਰਿਭੁਵਨ ਗੰਨਾ। ਤੋਆ ਆਖੈ ਹਉ ਬਹੁ ਬਿਧ ਹੱਛਾ, ਤੋਐ ਬਹੁਤ ਵਿਕਾਰਾ। ਏਤੇ ਰਸ ਛੋਡ ਹੋਵੈ ਸੰਨਿਆਸੀ, ਨਾਨਕ ਕਹੈ ਵਿਚਾਰਾ।